ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਹੈਗਾ ਜੀ Mother's Day. Happy Mother's Day to all beautiful mummies, <laughs> ਸਾਰੀਆਂ ਮਾਵਾਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਸੋ ਅੱਜ ਦੇ ਦਿਨ ਸਾਡਾ ਜਿਹੜਾ ਹੈ ਨਾ, ਪਤਾ ਨਹੀਂ ਸਾਡਾ ਮਦਰ ਡੇ, ਤੁਹਾਨੂੰ ਮੈਂ ਦਿਖਾਉਂਦੀ ਹਾਂ ਵੀ ਸਾਡਾ ਮਦਰ ਡੇ ਕਿਵੇਂ ਦਾ ਆ। ਇਹ ਹੈਗਾ ਆ, ਇਹ ਐਡਾ ਵੱਡਾ ਢੇਰ ਕੱਪੜੇ ਪ੍ਰੈਸ ਕਰਨ ਵਾਲਾ, ਇਹ ਕਰਨੇ ਆ। ਤੇ ਕੱਪੜੇ ਜਿਹੜੇ ਧੋਤੇ ਆ ਤੇ ਸੁਕਾਏ ਆ। ਤੇ ਇਹ ਇੱਧਰ, ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਆਹ ਆ ਸਾਡਾ ਮਦਰ ਡੇ, ਇੱਥੇ ਬਣਨ ਲੱਗਾ ਹੁਣ ਪੀਜ਼ੇ ਦਾ। ਆ ਮਦਰ ਕਹਿੰਦੀ ਛਿੱਤਰ ਬੜਾ ਫੇਰਨਾ। ਕਿਹਨੂੰ ਫੇਰਨਾ?
ਕਹਿੰਦਾ ਮੈਂ ਘੰਟੇ ਤੱਕ ਆਉਣਾ ਆ ਮੈਂ।
ਕਿਉਂ?
ਸਮਾਨ ਮੰਗਾਇਆ, ਕਹਿੰਦਾ ਘੰਟੇ ਤੱਕ ਆਉਣਾ, ਮੈਂ ਕਿਤੇ ਜਾਣਾ ਹੈ। ਮੈਂ ਤੈਨੂੰ ਮੈਂ ਭੇਜਦੀ ਹਾਂ।
ਕਿੱਥੇ ਜਾਣਾ ਆ?
ਮੈਂ ਮਾੜਾ ਕੰਮ ਮੈਨੂੰ ਮੈਂ
ਨਾ ਮੈਂ ਮੇਰੀ
ਮਤਲਬ ਨਹੀਂ, ਤਾਂ ਵੀ ਦੱਸ ਕਿੱਥੇ ਜਾਣਾ?
ਕਿੱਥੇ ਜਾਣਾ?
ਦੱਸ ਹੀ ਸਕਦਾ ਕਿੱਥੇ?
ਕਾਫੀ ਪੀਣ ਜਾਣਾ ਜੀ।
ਮੈਂ ਕਾਫੀ ਪਿਆਣੀ।
ਮੇਰੀ ਗੱਲ ਸੁਣ, ਕਿੰਨੀ ਵਾਰ ਕਾਫੀ ਪੀ ਲਈ ਸਵੇਰ ਦੀ?
ਹਜੇ ਰਾਤੀ ਕਾਫੀ ਪੀ ਕੇ ਸੁੱਤਾ, ਕਿੰਨੀ, ਡੇਢ ਗਲਾਸ ਕਾਫੀ ਪੀਤੀ ਰਾਤੀ। ਇੱਕ ਪੀ ਕੇ ਤੇ ਨਾਲ ਹੀ ਸੌਂ ਗਿਆ।
ਯਾਰ।
ਮੇਰੀ ਗੱਲ ਸੁਣ।
ਹੱਦ ਹੋ ਗਈ।
ਉਹਦਾ ਗੱਲ ਕਰਨ, ਮਜ਼ਾਕ ਕਰਨ ਡਏ।
ਕਾਫੀ ਪੀਂਦਾ ਰਿਹਾ ਕਰ ਹਰ ਹਮੇਸ਼ਾ।
ਤੇ ਟੈਨਸ਼ਨ ਕਾਹਤੋਂ ਲੈ ਜਾਂਦੇ ਜੀ, ਨਹੀਂ ਦੱਸੋ।
ਨਹੀਂ, ਮੈਂ ਟੈਨਸ਼ਨ ਨਹੀਂ ਲੈਂਦੀ ਤੇ ਮੈਂ ਦੱਸਣ ਡਈ ਆ ਕਿ ਮੈਂ ਸਾਡਾ ਮਦਰ ਡੇ ਇਹ ਹੁੰਦਾ ਕਿ ਸਵੇਰੇ ਪਹਿਲੋਂ ਕੱਪੜੇ ਧੋਤੇ ਸਾਰੇ ਜਣੇ, ਹਨਾ, ਮਾਵਾਂ ਨੇ ਕੱਪੜੇ ਧੋਤੇ, ਫਿਰ ਢੇਰ ਉੱਥੇ ਪ੍ਰੈਸ ਕਰਨ ਵਾਲਾ ਪਿਆ ਆ, ਫਿਰ ਆਲੂ ਵਾਲੇ ਪਰੌਂਠੇ ਤੇ ਹੁਣ ਪੀਜ਼ਾ ਬਣਨ ਲੱਗਾ ਆ। ਇਹ ਆ ਸਾਡਾ ਮਦਰ ਡੇ।
ਮਾਮ ਜੀ ਨੇ ਆ, ਮਾਮ ਜੀ ਵਿੱਚੋਂ ਖਰਾਬ ਜੀ, ਧਿਆਨ ਨਾਲ।
ਲੱਗੀ ਆ ਕਰਨ। ਆ ਲੈ, ਸਾਫ਼ ਹੋ ਗਿਆ।
ਸਾਫ਼ ਹੋ ਗਿਆ। ਚਲੋ ਕਰੋ ਤੁਸੀਂ। ਲਓ ਜੀ, ਅਸੀਂ ਆਪਣਾ ਖਲਾਰਾ ਪਾ ਲਿਆ ਆ, ਲੈ ਆਂਦੇ ਸਬਜ਼ੀਆਂ ਵਗੈਰਾ ਕੱਟ ਕੇ। ਕਿਉਂ ਮੈਡਮ ਜੀ?
ਇਹ ਹੈਪੀ ਮਦਰਸ ਡੇ ਹੈ ਨਾ।
ਹੈਪੀ ਮਦਰਸ ਡੇ, ਵਾਕਈ ਹੈਪੀ ਮਦਰਸ ਡੇ ਭਾਬੀ ਜੀ। ਮਦਰਾਂ ਹੀ ਫਿਰ ਮਦਰਾਂ ਨੂੰ ਕੰਮ ਕਰਨਾ ਹੀ ਪੈਣਾ ਹੈ। ਜੇ ਮਦਰ ਡੇ ਹੈ ਤੇ ਫਿਰ ਮਦਰ ਡੇ ਵੀ ਤੇ ਆਪੇ ਸੈਲੀਬ੍ਰੇਟ ਕਰਨਾ।
ਮਦਰਾਂ, ਮਦਰਾਂ।
ਮਦਰਾਂ ਨੇ ਤੇ ਫਿਰ ਮਦਰਾਂ ਨੇ ਕੰਮ ਤੇ ਕਰਨਾ ਹੀ ਹੈ ਨਾ। ਹੈਪੀ ਮਦਰ ਡੇ ਤੇ ਮਦਰ ਫਿਰ ਸਾਰਾ ਕੁਛ ਹੀ ਕਰਨਗੀਆਂ।
ਚਲੋ, ਇਹ ਕੀ ਕਰਤਾ ਤਿਆਰ?
ਹੋਰ ਤੁਸੀਂ ਬਾਹਰੋਂ ਜੀ ਮੰਗਾਉਣਾ ਸੀ, ਤੁਸੀਂ 2000 ਰੁਪਈਆ ਖਰਚਣਾ ਸੀ।
ਹਾਂਜੀ।
ਤੇ ਬਚਾ ਤਾ ਤੁਹਾਡਾ ਮੈਂ।
ਤੇ ਸਾਡਾ ਬਚਾ ਤਾ ਸਮਾਨ।
ਮੈਂ ਬਚਾਅ ਕਰਤਾ, ਵੇਖ ਲਓ। ਫਿਰ ਉਹੀ ਗੱਲ, ਮਾਵਾਂ ਵਾਲਾ ਹੀ ਕੰਮ ਕੀਤਾ ਨਾ, ਵੀ ਮਾਵਾਂ ਹਮੇਸ਼ਾ ਚਾਹੁੰਦੀਆਂ ਕਿ ਬਚਤ ਹੋ ਜੇ, ਤੇ ਫਿਰ ਅਸੀਂ ਬਚਤ ਕਰਤੀ ਤੁਹਾਡੀ।
ਠੀਕ ਹੈ ਜੀ, ਵਾਕਈ ਕਿੰਨਾ ਸੋਹਣਾ ਲੱਗ ਰਿਹਾ।
ਆਏ ਹਾਏ, ਚੀਜ਼ ਜਿਹੜਾ ਨਾ ਵੱਡਾ ਪੈਕਟ ਲਿਆਂਦਾ ਸਾ ਬਾਹਰੋਂ।
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਆਹ 'ਚੋਂ ਦੋ ਚੁੱਕ ਲਿਆ ਤੂੰ, ਇੱਕ ਚੁੱਕ ਲਿਆਂਦਾ।
ਇੱਕੋ ਵੱਡਾ ਸਾਰਾ ਲੈ ਕੇ ਆਉਂਦਾ।
ਮੈਂ ਕਿਹਾ ਸੀ ਉਹਨੂੰ।
ਆਹ ਤੇ ਹੁਣੇ ਖਤਮ ਹੋ ਜਾਣਾ, ਫੇਰ ਕਹਿਣਾ ਚੀਜ਼ ਘੱਟ ਆ।
ਤੁਸੀਂ ਥੋੜ੍ਹਾ ਹੀ ਪਾਓ, ਤੁਸੀਂ ਕਾਹਦੇ ਲਈ ਇੰਨਾ ਭਰਨਾ ਹੈ?
ਹਾਂ, ਉਹਨਾਂ ਨੇ ਕਹਿਣਾ ਕਿ ਮੰਮਾ ਥੋੜ੍ਹਾ ਪਾਇਆ ਤੁਸੀਂ ਤੇ, ਚੀਜ਼ ਹੀ ਤਾਂ ਚਾਹੀਦਾ ਹੈ।
ਚਲੋ।
ਚੀਜ਼ ਚਾਹੀਦਾ, ਭਾਵੇਂ ਰੋਟੀ ਤੇ ਪਾ ਦਿਓ। ਲਓ ਜੀ, ਹੁਣ
ਇਹ ਚੱਲਿਆ ਹੁਣ ਅੰਦਰ ਕੈਦ ਹੋਣ। ਇੱਥੇ ਸੇਕਾ ਵੱਜੇਗਾ ਇਹਦਾ ਤਿਹਾੜ ਜੇਲ੍ਹ 'ਚ।
ਉਹ ਮੈਂ ਤੁਹਾਨੂੰ ਦਿਖਾਉਂਦੀ ਆ, ਇਹਨੂੰ ਔਨ ਕਰ ਦਿੰਦੇ ਆ ਤੇ ਉਧਰ ਬਾਹਰ ਖੇਡਣ ਡਏ ਆ ਉਧਰ ਵੀ ਅਸੀਂ ਥੋੜ੍ਹਾ ਜਿਹਾ ਦਿਸੇ ਨਹੀਂ ਹੁਣ ਮੈਨੂੰ, ਪਤਾ ਨਹੀਂ ਕਿੱਥੇ ਵੜ ਗਏ ਆ। ਕਿ ਅਸੀਂ ਖੇਡ ਲਈਏ ਤੇ ਤੁਸੀਂ ਸਾਡੇ ਲਈ ਪੀਜ਼ਾ ਬਣਾਓ। ਉਧਰ ਫੁੱਟਬਾਲ ਖੇਡਦੇ ਪਏ ਦੋਵੇਂ ਜਣੇ।
ਉਹ ਉਹਦੇ ਹੈੱਡਫੋਨ ਲੁਕਾ ਤੇ ਸੀ ਉਹਨੇ।
ਅੱਛਾ।
ਕਹਿੰਦਾ ਕਿ ਤੂੰ ਪਹਿਲਾਂ ਮੇਰੇ ਨਾਲ ਖੇਡੋਗੇ ਵੀਰ ਜੀ ਤੇ ਫਿਰ ਮੈਂ ਤੁਹਾਨੂੰ ਹੈੱਡਫੋਨ ਦੇਣੇ ਆ।
ਹੁਣ ਮੈਨੂੰ ਦੱਸਿਆ ਨਹੀਂ ਕਿੱਥੇ ਵੜ ਗਏ ਦੋਵੇਂ। ਚਲੋ ਠੀਕ ਆ, ਮੈਂ ਦੂਸਰਾ ਤੇ ਕਰਦੀ ਹਾਂ ਉਨੀ ਦੇਰ ਤਿਆਰ। ਕਹਿੰਦੇ ਕਿ
ਮੇਰੇ ਸਿਰ ਤੇ ਤੇਲ ਲਾ ਦੋ, ਮੈਂ ਸਿਰ ਵਾਹਵਾ ਹੀ ਆ, ਵਾਲ ਸਾਰੇ ਪਾਸੇ।
ਕੋਈ ਨਹੀਂ। ਲੱਗ ਜਾਂਦਾ। ਪਹਿਲਾਂ ਮਦਰ ਡੇ ਤੇ, ਤੱਥੀ, ਮਦਰ ਡੇ ਤੇ ਸੈਲੀਬ੍ਰੇਟ ਕਰ ਲਓ। ਮੈਂ ਸੱਚੀ ਤੱਥੀ ਹੋ ਗਈ ਆ, ਪਤਾ ਨਹੀਂ ਕਿਉਂ।
Mother day celebrate.
ਤੇ ਮੈਂ ਕਿਹਾ ਕਿ ਇਹ ਡਿਨਰ ਆ? ਕਿ ਕਹਿੰਦੇ ਪੂਰਾ ਪੂਰਾ ਪੀਜ਼ਾ ਖਾਣਾ। ਮੈਂ ਕਿਹਾ ਇਹ ਵੀ ਡਿਨਰ? ਕਹਿੰਦੇ ਨਹੀਂ, ਇਹ ਡਿਨਰ ਨਹੀਂ ਆ, ਇਹ ਦੁਪਹਿਰ ਦਾ, ਸ਼ਾਮ ਦਾ ਹੀ ਆ। ਤੇ ਹਾਂ, ਦੁਪਹਿਰ ਹੋ ਗਈ ਆ, 4 ਵੱਜ, ਹਾਂ, 3:30 ਹੋ ਗਏ ਆ।
ਦੁਪਹਿਰ ਤਾਂ ਹੋ ਗਈ ਆ।
ਕਹਿੰਦੇ ਨਹੀਂ ਨਹੀਂ, ਇਹ ਡਿਨਰ ਤੇ ਆਪਾਂ ਕਰਾਂਗੇ ਦੁਬਾਰਾ, ਇਹ ਡਿਨਰ ਨਹੀਂ ਆ।
ਕਰਾਂਗੇ।
ਹੁਣ ਮੈਂ ਦੂਸਰੇ ਪੀਜ਼ੇ ਤੇ ਵੀ ਲਾ ਲਾਂ ਸੌਸ ਵਗੈਰਾ।
ਮੈਨੂੰ ਲੱਗਦਾ ਆ।
ਕੀ ਹੋ ਗਿਆ?
ਕੁਛ ਨਹੀਂ ਹੋਇਆ ਤੇ ਕੁਛ ਨਹੀਂ ਆ, ਅਜੇ ਤੱਕ ਤੇ ਸਹੀ ਸਲਾਮਤ ਹੀ ਹੈ। ਇਹ ਤੇ 2800 ਰੁਪਏ ਲਾ ਕੇ ਇਹਨੂੰ ਸੈੱਟ ਕੀਤਾ ਤੇ ਅਜੇ ਵੀ।
ਵਾਕਈ ਮੈਨੂੰ ਕਹਿੰਦੇ ਕਿ ਆਹ ਕੱਲ੍ਹ ਅਸੀਂ ਨਾ ਇਹ ਖਰਾਬ ਹੋ ਗਿਆ ਸੀ ਤੇ ਇਹ ਭੈਣ ਜੀ ਕਹਿੰਦੇ ਆ ਕਿ ਆਪਾਂ ਨਾ ਨਵਾਂ ਲੈ ਆਈਏ, ਨਵਾਂ ਲੈ। ਮੈਂ 17-18 ਹਜ਼ਾਰ ਰੁਪਈਆ ਖਰਚਣਾ ਤੇ ਉਹ 2800 ਦੇ ਵਿੱਚ ਠੀਕ ਹੋ ਗਿਆ ਸਾਡਾ। ਤੇ ਅੱਜ ਤੁਹਾਨੂੰ ਮੈਂ 1000 2000 ਦੇ ਪੀਜ਼ੇ ਖਵਾ ਦੇਣੇ ਆ ਤੇ ਤੁਹਾਡਾ ਮੁੱਲ ਮੁੜ ਜਾਣਾ ਆ, ਹੈ ਕਿ ਨਹੀਂ? ਛੇ ਪੀਜ਼ੇ ਬਣਾਉਣੇ ਆ। ਚਲੋ ਜੇ ਆਪਾਂ ਡੋਮੀਨੋਜ਼ ਤੋਂ ਜਿਹੜੇ ਆ ਸਮਾਲ ਪੀਜ਼ਾ ਲੈਂਦੇ, ਉਹ ਕਿੰਨੇ ਦਾ ਆ?
300 ਦਾ ਪੈ ਜਾਂਦਾ, 300, 350 ਦਾ।
ਹਾਂ, 350 ਦਾ ਤਾਂ ਛੇ ਬਣਨੇ ਆ ਤੇ ਕਰ ਲਓ, ਕਰ ਲਓ ਉਹਨੂੰ ਫਿਰ ਛੇਆਂ ਨੂੰ ਕਿੰਨੇ ਦਾ ਬਣ ਗਿਆ?
6 ਤੀਏ 18।
18 ਤੇ ਉੱਤੇ ਜਿਹੜੇ 50-50 ਰੁਪਈਏ ਉਹ ਕਿੱਥੇ ਕੱਟ ਲਏ ਆ? ਉਹ ਲਾਓ ਵਿੱਚ। 6 ਦੀ 18 ਤੇ ਇਕੱਲੇ ਪੀਜ਼ਾ ਹੀ ਤੇ ਨਹੀਂ ਹੋਣਾ ਨਾ। ਉਹੀ ਗੱਲ ਕਿ 3 3,500 ਨੂੰ ਪਹੁੰਚਣਾ ਸੀ ਕੰਮ ਇੰਨੇ ਨੂੰ ਤੇ ਆ ਤੁਹਾਡਾ ਸਸਤੇ 'ਚ।
ਦੇਖ ਲਓ ਜੀ, ਮੈਨੂੰ 6 ਦੀ 18 ਤੋਂ ਚੇਤਾ ਆਇਆ ਕਿ ਵੀ ਆਪਾਂ ਹੋ ਗਏ ਨਾ, ਕੀ ਕਹਿੰਦੇ ਨੂੰ, ਸਰਕਾਰੀ ਸਕੂਲਾਂ 'ਚ ਪੜ੍ਹੇ ਆ ਤੇ ਅਸੀਂ ਫਿਰ ਮਤਲਬ ਕਿ ਜਦੋਂ ਪਹਾੜਾ ਯਾਦ ਕਰਨਾ ਜਾਂ ਟੇਬਲ ਯਾਦ ਕਰਨਾ ਤੇ ਆਪਾਂ ਬੋਲਦੇ ਆ ਇਹਨੂੰ ਏਦਾਂ ਹੀ ਹਨਾ, ਪੰਜਾਬੀ 'ਚ ਹੀ ਬੋਲਦੇ ਆ 6 ਤੇ 18। ਤੇ ਜਿਹੜੇ ਕੋਈ ਇੰਗਲਿਸ਼ ਮੀਡੀਅਮ ਵਗੈਰਾ ਕਹਿਣਾ ਬੜੇ ਸਟਾਈਲ ਨਾਲ ਬੋਲਦੇ।
ਹਾਂ, ਨਹੀਂ, ਅਸੀਂ ਹਮੇਸ਼ਾ ਹੀ ਜਦੋਂ ਵੀ ਕਰਦੇ ਆ, ਜਦੋਂ ਕੋਈ ਕੈਲਕੂਲੇਸ਼ਨ ਕਰਨੀ ਹੁੰਦੀ ਜੇ ਤੇ ਦਾ ਪਹਾੜਾ ਹੀ ਪਈਦਾ ਅਗਲਾ।
ਘਰੇ ਵੀ ਅਸੀਂ। ਮੈਨੂੰ ਲੱਗਦਾ ਮੈਨੂੰ ਮੱਛਰ ਲੜਨੇ, ਮੈਂ ਜਾਵਾਂ ਇੱਥੋਂ।
ਅੱਛਾ, ਇੱਥੇ ਕਿਹੜਾ ਮੱਛਰ ਆ? ਮੱਛਰ ਭਾਵੇਂ ਕਿ ਹੋਰ ਕਿਤੇ ਲੜਾ ਲਿਆ ਹੋਵੇ ਤੇ।
ਮੈਂ ਜਾਵਾਂ ਯਾਰ ਇੱਥੋਂ। ਮੰਮੀ ਕਹਿੰਦੇ ਵਾਲ ਕਿੱਦਾਂ ਖਿਲਾਰੇ ਆ ਤੂੰ, ਤੇ ਵਾਕਈ ਗੱਲ ਸਹੀ ਆ। ਮੈਂ ਕਹਿਣਾ ਕਿ ਤੁਹਾਨੂੰ ਮੇਰੇ ਸਿਰ ਵਾਲ ਕੀ ਬਣਦੇ ਨਹੀਂ ਨੇ।
ਪੀਜ਼ਾ ਖਾ ਕੇ ਪਾਉਨੇ ਆ। ਚਲੋ ਪੀਜ਼ਾ ਖਾਓ।
ਚੰਗੇ ਨੀ ਲੱਗੀਦਾ ਨਾ ਏਦਾਂ ਫਿਰ।
ਚੰਗੇ ਨਹੀਂ ਲੱਗੀਦਾ, ਇਹ ਕੀ ਮਤਲਬ ਹੋਇਆ ਚੰਗੇ ਨਹੀਂ ਲੱਗੀਦਾ?
ਵਾਲ ਖਿਲਾਰ ਕੇ ਮੈਂ ਕਿਚਨ 'ਚ ਵੜੀ ਆ।
ਏਦਾਂ ਹੀ ਬੜੇ ਸੋਹਣੇ ਲੱਗਣ ਡੇ ਪੀਜ਼ੇ। ਕਾਹਦੀ ਕਿਆ ਵਾ।
ਠੀਕ ਹੈ ਜੀ।
ਇਹਨੂੰ ਗੋਲ ਕਰ ਆਪਣੇ ਵਾਲਾਂ ਨੂੰ ਜਰਾ।
ਮੰਮੀ, ਨਹੀਂ ਹੁੰਦੇ ਮੇਥੋਂ।
ਆਈ ਤਾਂ ਰਬੜ ਵਾਲਾ।
ਮੈਂ ਨਹੀਂ ਇੱਥੋਂ ਫੜ ਕੇ ਰੱਖਦੀ ਆ ਯਾਰ।
ਜਿਹੜਾ ਆਪਾਂ ਬਾਹਰੋਂ ਖਾਂਦੇ ਆ ਨਾ, ਉਹ 'ਤੇ ਸਬਜ਼ੀਆਂ ਵੀ ਇੰਨੀਆਂ ਨਹੀਂ ਪਾਈਆਂ ਹੁੰਦੀਆਂ। ਅਸੀਂ ਸਬਜ਼ੀਆਂ ਵੇਖ ਲਓ ਰੱਜ ਰੁੱਜ ਕੇ ਪਾਉਂਦੇ ਆ।
ਬਿਲਕੁਲ ਭਾਬੀ, ਇਹ ਗੱਲ ਬਿਲਕੁਲ ਠੀਕ ਹੈ।
ਚਲੋ ਆਪੇ ਖਾ ਵੀ ਜਾਂਦੇ ਆ ਬੱਚੇ, ਇਹ ਨਹੀਂ ਕਿ ਬੱਚੇ ਸਬਜ਼ੀ ਜਿਹੜੀ ਇੱਧਰ ਉੱਧਰ ਸੁੱਟ ਦਿੰਦੇ, ਸਾਰੀ ਖਾਂਦੇ ਆ।
ਉੱਦਾਂ ਸਾਵਨ ਨੂੰ ਪਸੰਦ ਨਹੀਂ, ਪਰ ਇਦਾਂ ਖਾ ਲੈਂਦਾ ਜੀ। ਪਰ ਸਾਵਨ ਕਰੇਲੇ ਵੀ ਖਾ ਲੈਂਦਾ ਭਾਬੀ।
ਹਾਂ, ਖਾਂਦਾ ਹੈ। ਹਾਂ, ਬਹੁਤੇ ਬੱਚੇ ਕਰੇਲੇ ਖਾਂਦੇ ਨਹੀਂ, ਪਰ ਇਹ ਆ ਕਿ ਵਰੁਣ ਤੇ ਸਾਵਲ ਦੀ ਇਹ ਸਿਫਤ ਹੈ ਕਿ ਕਰੇਲੇ ਖਾ ਲੈਂਦੇ ਵਿਚਾਰੇ ਦੋਵੇਂ ਜਾਣੇ। ਪਾਪਾ ਹਜੇ ਨੱਕ ਮੂੰਹ ਵੱਟਦੇ ਆ ਥੋੜ੍ਹੇ ਜਿਹੇ, ਕਹਿੰਦੇ ਕਰੇਲੇ ਮੈਨੂੰ ਇੰਨੇ ਪਸੰਦ ਨਹੀਂ ਹੈਗੇ।
ਵੱਟਦੇ ਆ।
ਕੀਰਤ, ਕੀਰਤ, ਉਹਨਾਂ ਦੇ ਸਟਾਈਲ 'ਚ ਹੀ ਬੋਲੀ ਆ ਨਾ, ਕੀਰਤ, ਮੈਨੂੰ ਕਰੇਲੇ ਪਸੰਦ ਨਹੀਂ ਹੈਗੇ।
ਹਾਂ। ਓਕੇ ਮੈਡਮ ਜੀ।
ਲਓ ਜੀ, ਬਣ ਗਿਆ ਸਾਡਾ ਪੀਜ਼ਾ।
ਚੱਲ ਆ, ਮੈਂ ਸਿਰ ਵਾਹਾਂ ਤੇਰਾ।
ਹੁਣ ਬੱਚਾ ਪਾਰਟੀ ਖਾਂਦੀ ਆ।
ਇੱਕ ਓੰਕਾਰ ਸਤਨਾਮ। ਮੈਂ ਪਰੇ ਜਾਵਾਂ, ਮੈਂ ਤੇ ਬਿਲਕੁਲ
ਹੁਣ ਕੀ ਜਾਏ ਔਰਗੈਨੋ ਸੀਜ਼ਨਿੰਗ, ਇਹ ਕਾਲੀ ਮਿਰਚ ਨਹੀਂ ਆ।
ਨਹੀਂ, ਉਹ ਸੀਜ਼ਨਿੰਗ ਆ।
ਹਾਂ, ਔਰਗੈਨੋ ਸੀਜ਼ਨਿੰਗ ਤੇ
ਔਰਗੈਨੋ। ਔਰਗੈਨੋ।
ਔਰਗੈਨੋ ਸੀਜ਼ਨਿੰਗ।
ਆਏ ਇੰਨਾ ਜ਼ਿਆਦਾ ਚਿੱਲੀ ਫਲੇਕ
ਮੈਂ ਵੀ ਖਾਣਾ ਜੇ, ਬਸ ਬਸ।
ਤੈਨੂੰ ਮੈਂ ਦੇਣ ਨਹੀਂ ਲੱਗਾ ਮੈਂ।
ਲੈ ਲਓ। ਉਹ ਮੈਂ ਉਹਦਾ ਵੱਖਰਾ ਬਣਾ ਦੇਣਾ, ਤੂੰ ਵਰੁਣ ਆਪਣਾ ਜੋ ਵੀ ਕਰਨਾ ਕਰ, ਆਪਣਾ ਬਣਾ ਕੇ ਖਾ।
ਉਹਨੇ ਆਪਣੇ ਲਈ ਬਣਾਇਆ ਵਰੂ। ਤੁਸੀਂ ਆਪਣਾ ਵੱਖਰਾ ਪਾ ਲਿਓ ਸਾਵਲ।
That's it, ਹੋ ਗਿਆ ਕੰਮ।
ਸਾਰਾ ਜਿੱਦਾਂ ਜਿੱਦਾਂ ਦਾ ਕਿਸੇ ਦਾ ਟੇਸਟ, ਉਦਾਂ ਦਾ ਕਰੀ ਜਾਓ।
ਹੋ ਗਿਆ ਜੀ।
ਚਲੋ ਜੀ, ਚੱਕੋ।
ਚੱਕੋ ਤੁਸੀਂ, ਜਾਓ ਜੀ।
Happy Mother's Day.
Thanks a lot.
ਇਹ ਵੀ ਸਾਡੀ ਮਦਰ ਹੀ ਆ ਵੀ ਇਹ ਘਰ ਸਾਂਭ ਲੈਂਦੀ ਆ।
ਵਾਕਈ ਸਾਹਮਣੇ।
ਚਲੋ ਖਾਓ ਸਾਰੇ ਜਣੇ।
ਇਹ ਜੀ ਸਾਵਲ ਜੋਤ ਦਾ ਤਿਆਰ ਹੋ ਗਿਆ। ਚਲੋ ਸਾਵਲ ਜੋਤ।
ਚੱਕੋ ਸਾਵਲ ਜੋਤ ਜੀ।
ਹੁਣ ਇੱਥੇ ਥੋੜੀ ਜਿਹੀ ਆਪਾਂ ਔਰਗੈਨੋ ਪਾਵਾਂਗੇ।
ਕੀ ਪਾਵਾਂਗੇ?
ਔਰਗੈਨੋ ਸੀਜ਼ਨਿੰਗ।
ਅੱਛਾ ਜੀ।
ਹਾਂਜੀ।
ਥੋੜੀ ਪਾਵੇਂ, ਬਸ ਕਰ।
ਕੋਈ ਚਿੱਲੀ ਫਲੇਕਸ ਨਹੀਂ, ਬਸ ਮੈਂ ਉਹ ਜਿਹੀਆਂ ਚੀਜ਼ਾਂ ਨਹੀਂ ਖਾਂਦੀ।
ਇੱਕ ਮਿੰਟ।
ਚਲੋ ਠੀਕ ਹੈ ਜੀ, ਨਾ ਛਕੋ ਹੁਣ।
ਲਓ ਜੀ, ਇਹ ਹੁਣ ਦਾਦੀ ਮੰਮਾ ਜੀ ਦਾ ਚੱਲਿਆ।
ਅੱਛਾ ਜੀ, ਚਲੋ। ਹਾਂਜੀ ਮਰੇ, ਸਵਾਦ ਆਣ ਡਿਆ?
ਹੂੰ।
ਹਾਂਜੀ ਮਰੇ, ਸਵਾਦ ਆਣ ਡਿਆ?
ਹਾਂਜੀ ਹਾਂਜੀ।
ਕਿੱਦਾਂ ਦਾ ਲੱਗ ਰਿਹਾ?
ਵਧੀਆ, ਨਾਈਸ।
ਤੁਸੀਂ ਆ ਦਿਖਾਓ ਹਾਂ, ਐਡੀ ਵੱਡੀ ਟੋਮੈਟੋ ਕੈਚਅਪ ਰੱਖ ਕੇ ਬੈਠੇ ਹੋ ਤਾਂ ਆਪਣੇ ਅੱਗੇ। ਇਹ ਸਾਰੀ ਖਾਣੀ ਹੈ? ਬਸ ਕਰ ਸਾਵਲ ਜੋਤ, ਬਸ ਕਰੋ ਬੱਚੇ। ਹਾਏ ਮੈਂ ਮਰ ਜਾ, ਸਾਵਲ ਇੰਨੀ ਸੌਸ।
ਸਭ ਨੇ ਪੂਰਾ ਪੂਰਾ ਪੀਜ਼ਾ ਖਾਧਾ, ਪਰ ਹਜੇ ਵੀ ਜਿਹੜਾ ਨਾ ਬੱਚਿਆਂ ਦਾ ਰੱਜ ਨਹੀਂ ਹੋਣ ਡਿਆ। ਕਹਿੰਦੇ ਵੀ ਸਾਨੂੰ ਹੋਰ ਦੇ ਦਿਓ। ਆ ਬਸ ਇੱਕ ਪੀਜ਼ਾ ਬਚਾ ਪਾਪਾ ਦਾ। ਇਹਨਾਂ ਦਾ ਹੁਣ ਇਹਦੇ 'ਚ ਵੀ ਧਿਆਨ ਆ, ਕੀ ਕਰ ਸਕਦੇ ਨਾ ਇਹਨਾਂ ਦਾ। ਲਓ ਜੀ, ਸਭ ਨੇ ਪੀਜ਼ਾ ਵਗੈਰਾ ਖਾ ਲਿਆ ਤੇ ਹੁਣ ਮਸਤੀਆਂ ਮਾਰਨ ਡਏ ਆ। ਫੇਰ ਛੁੱਟੀ ਹੈਗੀ ਆ ਅੱਜ, ਸੋ ਸਾਡੀ ਤੇ ਹੋ ਗਈ ਸੈਲੀਬ੍ਰੇਸ਼ਨ ਮਦਰਸ ਡੇ ਦੀ। ਸੋ ਇੱਕ ਵਾਰੀ ਫੇਰ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਮਦਰਸ ਡੇ। ਸੋਹਣੀਆਂ ਸੋਹਣੀਆਂ ਮਾਵਾਂ ਨੂੰ, ਸਭ ਦੀਆਂ ਮਾਵਾਂ ਜਿਹੜੀਆਂ ਹੱਸਦੀਆਂ ਵਸਦੀਆਂ ਰਹਿਣ, ਸਭ ਦੀਆਂ ਸੋਹਣੀਆਂ। ਮਾਂ ਤਾਂ ਸਭ ਦੀ ਸੋਹਣੀ ਹੁੰਦੀ, ਭਾਵੇਂ ਜਿੱਦਾਂ ਦੀ ਮਰਜ਼ੀ ਆ। ਹਰ ਬੱਚੇ ਨੂੰ ਆਪਣੀ ਮਾਂ ਬਹੁਤ ਪਿਆਰੀ ਆ। ਸੋ ਭਾਵੇਂ ਉਹ ਅਨਪੜ੍ਹ ਆ ਤੇ ਭਾਵੇਂ ਪੜ੍ਹੀ ਲਿਖੀ, ਮਾਂ ਤੇ ਮਾਂ ਹੀ ਆ ਜੀ। ਤੇ ਸੋ ਸਾਰਿਆਂ ਨੂੰ ਜਿਹੜੀਆਂ ਆ ਫੇਰ ਬਹੁਤ ਬਹੁਤ ਵਧਾਈਆਂ। ਸੋ ਮਿਲਦੇ ਆ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।